ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਲਓ ਜੀ, ਇੱਕ ਵਾਰ ਫਿਰ ਤੋਂ ਖਬਰ ਜਿਹੜੀ ਹੈ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਸਾਹਮਣੇ ਆਈ ਹੈ ਤੇ ਖਬਰ ਵੀ ਜੰਡਿਆਲਾ ਗੁਰੂ ਤੋਂ ਸਾਹਮਣੇ ਆ ਰਹੀ ਹੈ। ਜੰਡਿਆਲਾ ਗੁਰੂ ਪਿਛਲੇ ਕਾਫੀ ਸਮੇਂ ਤੋਂ ਚਰਚਾ ਵਿੱਚ ਰਿਹਾ ਹੈ, ਕਦੇ ਨਸ਼ੇੜੀਆਂ ਵੱਲੋਂ ਕੀਤੀ ਜਾ ਰਹੀ ਵਾਰਦਾਤ ਕਰਕੇ ਜਾਂ ਗੋਲੀਬਾਰੀ ਕਰਕੇ। ਹੁਣ ਇੱਕ ਵਾਰ ਫਿਰ ਤੋਂ ਇੱਕ ਕੌਂਸਲਰ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਦੱਸਦੀ ਇੱਕ ਵਾਰ ਫਿਰ ਤੋਂ ਜੰਡਿਆਲਾ ਗੁਰੂ ਚਰਚਾ ਵਿੱਚ ਹੈ, ਕਿਉਂਕਿ ਕੌਂਸਲਰ ਹਰਜਿੰਦਰ ਸਿੰਘ ਸ਼ੇਖੂਪੁਰਾ ਮੁਹੱਲੇ ਵਿਖੇ ਜੋ ਰਹਿੰਦੇ ਆ, ਉਹਨਾਂ ਦੇ ਘਰ ਦੇ ਬਾਹਰ ਦੋ ਹਮਲਾਵਰਾਂ ਨੇ ਆ ਕੇ, ਅਣਪਛਾਤੇ ਹਮਲਾਵਰਾਂ ਨੇ ਆ ਕੇ ਡੇਢ ਵਜੇ ਦੇ ਆਸ-ਪਾਸ firring ਕੀਤੀ ਹੈ। ਦੱਸ ਦਈਏ ਕਿ ਮੂੰਹ ਬੰਨ੍ਹ ਕੇ ਹਮਲਾਵਰ ਆਉਂਦੇ ਹਨ ਅਤੇ firring ਕੀਤੀ ਜਾਂਦੀ ਹੈ, ਜੋ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਫੁਟੇਜ, ਔਰ police ਵੱਲੋਂ ਆਲੇ ਦੁਆਲੇ ਦੇ ਕੈਮਰੇ ਵੀ ਖੰਗਾਲੇ ਜਾ ਰਹੇ ਆ। ਪਰ ਸਵਾਲ ਬਹੁਤ ਵੱਡੇ ਨੇ। ਸਵਾਲ ਇਹ ਵੀ ਨੇ ਕਿ ਇਸ ਕੌਂਸਲਰ ਨੂੰ ਪਹਿਲਾਂ ਵੀ ਧਮਕਾਇਆ ਜਾ ਰਿਹਾ ਸੀ, ਕੌਂਸਲਰ ਹਰਜਿੰਦਰ ਸਿੰਘ ਨੂੰ ਪਹਿਲਾਂ ਵੀ ਧਮਕਾਇਆ ਜਾ ਰਿਹਾ ਸੀ ਤੇ ਹੁਣ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ, ਦਹਿਸ਼ਤ ਪਾਈ ਗਈ ਹੈ, ਡਰਾਇਆ ਗਿਆ, ਜਿਸ ਦੇ ਕਰਕੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਹੈ। ਪਰ ਸਰਕਾਰ ਅੱਗੇ ਹੀ ਸਵਾਲ ਹੈ। ਸਰਕਾਰ ਇੱਕ ਪਾਸੇ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, Punjab ਨੂੰ ਰੰਗਲਾ ਬਣਾ ਦੇਣਾ, ਲੇਕਿਨ ਦੂਸਰੇ ਪਾਸੇ ਆਏ ਦਿਨ ਇਸ ਤਰੀਕੇ ਦੇ ਕਾਂਡ ਸਾਹਮਣੇ ਆਉਂਦੇ ਆ। ਜਿਹੜੇ ਮਾੜੇ ਅਨਸਰ ਨੇ, ਜਿਹੜੇ ਇਸ ਤਰੀਕੇ ਦੇ ਗੁਰਗੇ ਨੇ, ਉਹਨਾਂ ਨੂੰ ਕਿਸੇ ਦਾ ਕੋਈ ਡਰ, ਕੋਈ ਭੈ, ਕੋਈ ਖੌਫ ਨਹੀਂ ਹੈ। ਉਹਨਾਂ ਕੋਲੋਂ ਹਥਿਆਰ ਕਿੱਥੋਂ ਆਉਂਦੇ ਨੇ, ਇਹ ਵੱਡੇ ਸਵਾਲ ਨੇ। ਤੇ ਸਵਾਲ ਇਹ ਵੀ ਆ ਕਿ ਕੀ ਲੋਕ ਆਪਣੇ ਮੁਹੱਲਿਆਂ ਵਿੱਚ, ਆਪਣੇ ਘਰਾਂ ਵਿੱਚ, ਆਪਣੇ ਸ਼ਹਿਰ ਵਿੱਚ ਸੁਰੱਖਿਅਤ ਨੇ? ਦਿਖਾਣੇ ਤੁਹਾਨੂੰ ਮੌਕੇ ਤੇ ਪੂਰੇ ਤਸਵੀਰਾਂ।
ਮੇਰਾ ਨਾਮ ਗੁਰਬਿੰਦਰ ਸਿੰਘ ਹੈ ਜੀ।
ਭਾਈ, ਕੀ ਗੱਲ ਹੋਈ ਜੀ?
ਭਾਜੀ, ਗੱਲ ਇਹ ਕਿ ਸਾਨੂੰ ਪਿਛਲੇ ਵੀ ਕੁਛ ਦਿਨਾਂ ਤੋਂ ਧਮਕੀਆਂ ਆ ਰਹੀਆਂ ਸੀ। ਹਰਜਿੰਦਰ ਸਿੰਘ ਕੌਂਸਲਰ, ਮੈਂ ਉਹਨਾਂ ਦਾ ਬ- ਵੱਡਾ ਬ੍ਰਦਰ ਹੈ। ਉਹ ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਸੀ। ਰਾਤੀ ਉਹ ਫਿਰ ਡੇਢ ਕੁ ਵਜੇ ਦੇ ਟਾਈਮ ਕਰੀਬ ਦੋ ਨਕਾਬਪੋਸ਼ ਆਏ, ਉਹਨਾਂ ਨੂੰ ਉਹਨਾਂ ਬੂਹੇ 'ਤੇ ਗੋਲੀਆਂ ਮਾਰੀਆਂ। ਉਹਨਾਂ ਪਹਿਲੇ ਥੱਲੇ ਚੱਲੀ, ਫਿਰ ਉਹਨਾਂ ਸਾਹਮਣੇ ਗੇਟ ਦੇ ਬੂਹੇ ਮਾਰੀਆਂ। ਉਹਨਾਂ ਸਮਝਿਆ ਹਰੇ ਬਾਹਮਣ ਐਮਸੀ ਦਾ ਘਰ ਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਡੇਢ ਵਜੇ ਦੀ ਗੱਲ ਹੈ।
ਤੇ ਕੀ ਕਾਰਨ ਹੈ, ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਜੀ, ਵੇਖੋ, ਉਹ ਨਸ਼ੇ ਦਾ ਕੰਮ ਕਰਦੇ ਆ ਜੀ। ਉਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ ਉਹਨਾਂ ਨੇ। ਉਹ ਇਸ ਕਰਕੇ ਬਸ ਉਹ ਇਹਨਾਂ ਤੋਂ ਬਦਲਾ ਲੈਂਦੇ, ਉਹ ਆਂਦੇ ਵੀ ਤੈਨੂੰ ਅਸੀਂ ਕਰੀ ਸਮਝਾਉਣਾ ਆ। ਉਹ ਪਹਿਲੇ ਵੀ ਸਾਡੇ ਚਾਚੇ ਦੇ ਬੇਟੇ ਘਰ ਗੋਲੀਆਂ ਚਲਾਈਆਂ, ਉਹ police ਨੌਲੇਜ ਵਿੱਚ ਨੇ। ਪਹਿਲਾਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਸਾਨੂੰ ਧਮਕੀਆਂ ਆ ਰਹੀਆਂ ਕਾਫੀ ਦੇਰ ਤੋਂ, ਆ ਦੋ ਤਿੰਨ ਵਾਰੀ ਆ ਚੁੱਕੀਆਂ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਤੋਂ ਚਾਰ ਫਾਇਰ ਹੋਏ ਜੀ।
ਰਾਤੀ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਹਨੇਰਾ ਸੀ ਜ਼ਿਆਦਾ, ਇਸ ਕਰਕੇ ਘਰ ਅੰਦਰ ਹੀ ਸਾਰੇ ਬਲੈਕ ਆਊਟ ਦੇ ਕਰਕੇ, ਨਹੀਂ ਤੇ ਭਾਵੇਂ ਸ਼ਾਇਦ ਅਜੇ ਐਮਸੀ ਸਾਹਿਬ ਆ ਰਹੇ ਸੀ, ਉਹ ਵੀ ਇੰਦੌਰ ਗਏ ਸੀ, ਉਹ ਰਸਤੇ 'ਚ ਆ ਰਹੇ ਸੀ, ਉਸੇ ਟਾਈਮ ਉਹ ਵੀ ਆਏ ਦਸ ਪੰਦਰਾਂ ਮਿੰਟ ਤੱਕ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਫੜੇ ਜਾਣੇ ਚਾਹੀਦੇ ਆ।
ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਕਿਹੜੇ ਬੰਦੇ ਹੈਗੇ, ਅਸੀਂ police ਨੂੰ ਵੈਰੀਫਾਈ ਕਰਕੇ ਅਸੀਂ ਦੱਸਾਂਗੇ ਕੌਣ ਸੀ ਉਹ।
ਇਸ ਸੰਬੰਧੀ police ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਰਾਤ ਆਏ ਸੀ ਜੀ, ਸ- ਅਹ ਚੌਂਕੀ ਇੰਚਾਰਜ ਵੀ ਆਏ ਸੀ, ਚਾਰ ਪੰਜ ਮੁਲਾਜ਼ਮ ਆਏ ਸੀਗੇ, ਉਹ ਦੇਖ ਗਏ ਸੀ ਮੌਕਾ ਜੀ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਇਹੀ ਭਰੋਸਾ ਦਵਾਇਆ ਸੀ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ, ਉਹਨਾਂ ਨੂੰ ਜਲਦੀ ਤੋਂ ਫੜਿਆ ਜਾਵੇ, ਨਹੀਂ ਤੇ ਬਹੁਤ ਬੁਰਾ ਹਾਲ ਹੈ ਜੀ, ਗਲੀ 'ਚ ਲੰਘਣਾ ਸਾਡਾ ਔਖਾ ਜੀ।
ਇੱਥੇ ਕੈਮਰੇ ਵੀ ਲੱਗੇ ਆ?
ਹਾਂਜੀ, ਕੈਮਰੇ ਲੱਗੇ, ਉਹਦੇ ਵਿੱਚ ਸੀਸੀਟੀਵੀ ਬਣੀ ਹੋਈ ਹੈ ਵੀਡੀਓ, ਉਹ ਵੀ ਅਸੀਂ police ਨੂੰ ਦਿਖਾਵਾਂਗੇ।
ਨੂੰ ਜੀ ਗੋਲੀ ਚੱਲੀ ਸਾਡੇ ਘਰ।
ਕੀ ਨਾਮ ਮਾਤਾ ਆਪਣਾ?
ਅਮਰੀਕ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੇ ਜੰਡਿਆਲੇ ਦੇ।
ਤੇ ਕੀ ਗੱਲ ਹੋਈ ਰਾਤੀ?
ਰਾਤੀ ਗੋਲੀ ਚੱਲੀ ਜੀ।
ਕਿੰਨੇ ਕੁ ਵਜੇ?
ਇੱਕ ਡੇਢ ਵਜੇ।
ਕਿੰਨੇ ਬੰਦੇ ਸੀ ਜਿਹਨੇ ਚਲਾਈ?
ਦੋ ਤਿੰਨ ਬੰਦੇ ਸੀ, ਇੱਥੇ ਤਾਂ ਦੋ ਹੀ ਆਏ ਜੇ, ਪਿੱਛੇ ਆ ਦੋ ਬੰਦੇ ਪਿੱਛੇ ਰਹਿ।
ਮੋਟਰਸਾਈਕਲ ਉਹਨਾਂ ਪਿੱਛੇ ਲਾਏ ਆ, ਪਿੱਛੇ
ਹਾਂ, ਪਿੱਛੇ ਲਾਏ ਜੇ ਮੋਟਰਸਾਈਕਲ।
ਇਸ ਤੋਂ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਤੇ?
ਹਾਂਜੀ, ਬਾਹਰ ਹਵੇਲੀ ਵੱਲ ਹੋਇਆ ਜੇ।
ਸਾਡੇ ਚਾਚੇ ਦੇ ਬੇਟੇ ਵੱਲ ਹੋਇਆ ਸੀ।
ਹਾਂਜੀ। ਹੋਰ ਸਾਨੂੰ ਖਤਰਾ ਵਾ ਜੀ ਇਹਨਾਂ ਦਾ।
ਦੱਸਿਆ ਜਾਂਦਾ ਕਿ ਤੁਹਾਡੇ ਬੇਟੇ ਐਮਸੀ ਵੀ ਹੈਗੇ ਆ।
ਹਾਂਜੀ ਹਾਂਜੀ, ਉਹਨਾਂ ਨੂੰ ਖਤਰਾ, ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ।
ਕੋਈ ਧਮਕੀ ਧਮਕੀ ਕੱਲ੍ਹ ਕਿਸ ਚੀਜ਼ ਦੀ ਧਮਕੀ ਦਿੱਤੀ ਗਈ?
ਉਹਨਾਂ ਨੂੰ ਇਹੋ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਮਾਰਨਾ ਚਾਹੁੰਦੇ ਆ, ਮਾਰਨਾ ਚਾਹੁੰਦੇ ਆ।
ਮਾਰਨਾ ਹੈ, ਉਹ ਆਂਹਦੇ ਅਸੀਂ ਮਾਰਨਾ ਹੈ, ਬਾਹਮਣ ਐਮਸੀ ਨੂੰ ਮਾਰਨਾ ਹੈ।
ਕੀ ਮੰਗ ਕਰਦੇ ਆ?
ਅਸੀਂ ਆਨੇ ਵੀ ਸ਼ਾਂਤੀ ਹੋ ਜਾਏ, ਚਲੋ ਸਾਨੂੰ ਵੀ ਇਨਸਾਫ ਹੋਵੇ।
ਇਨਸਾਫ ਦਿੱਤਾ ਜਾਵੇ।
ਇਸ ਤਰ੍ਹਾਂ ਜੀ, ਰਾਤੀ ਕੋਈ ਡੇਢ ਕੁ ਵਜੇ ਦੇ ਨਾਲ ਅੱਗੇ ਇਨਫੋਰਮੇਸ਼ਨ ਆਈ ਸੀ, ਇਸ ਤਰ੍ਹਾਂ ਤਾਂ ਕੋਈ ਗੋਲੀ ਦੀ ਵਾਰਦਾਤ ਹੋਈ ਹੈ, ਵੀ ਗੋਲੀ ਚੱਲਣ ਦਾ ਕੋਈ ਵਾਕਿਆ ਹੋਇਆ ਆ। ਮੌਕੇ ਦੇ ਉੱਤੇ ਆਪਾਂ ਗਏ ਹਾਂ। ਉੱਥੇ ਇੱਕ ਸਤਨਾਮ ਸਿੰਘ son of Joginder Singh ਆ, ਮਹੱਲਾ ਸ਼ੇਖੂਪੁਰ ਦਾ ਰਹਿਣ ਵਾਲਾ ਆ, ਉਹਦੇ ਗੇਟ ਦੇ ਉੱਤੇ ਫਾਇਰ ਲੱਗੇ ਆ, ਪਰ ਲੇਕਿਨ ਜਿਹੜੇ ਉਹ ਗਾਂਹ ਉਹਨਾਂ ਦਾ ਜਿਹੜੀ ਉਹ ਉਹਨਾਂ ਨੇ ਸਾਡੇ ਕੋਲ ਅਜੇ ਤੱਕ ਕੋਈ ਕੰਪਲੇਂਟ ਨਹੀਂ ਲਿਖਾਈ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਦਿੱਤਾ ਆ। ਜੋ ਵੀ ਸਾਡੇ ਕੋਲ ਕੰਪਲੇਂਟ ਲਿਖਾਉਣਗੇ ਜਾਂ ਕੋਈ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਗਾਂਹ ਅਗਲੀ ਕਾਰਵਾਈ ਜਿਹੜੀ ਉਹ ਆਰੰਭ ਕਰਤੀ ਜਾਏਗੀ।
ਸਰ, ਉਹ ਤਾਂ ਕਹਿੰਦੇ ਅਸੀਂ ਕੰਪਲੇਨ ਕੀਤੀ ਹੈ।
ਅਜੇ ਕੋਈ ਸਾਡੇ ਕੋਲ ਕੰਪਲੇਂਟ ਨਹੀਂ ਜੀ ਉਹਨਾਂ ਦੀ ਆਈ।
ਗੋਲੀ ਕਾਰਨ ਦਾ
ਅਸੀਂ ਜ਼ਰੂਰ ਜ਼ਰੂਰ ਗਏ ਹਾਂ ਜੀ ਉੱਥੇ।
ਸੀਸੀ ਕੈਮਰੇ ਦੀ ਫੁਟੇਜ ਆਈ ਹੈ ਗੋਲੀ।
ਫੁਟੇਜ ਆਈ ਹੈ, ਵੇਖਿਆ ਆ।
ਹਾਂਜੀ।
ਉਹ ਹੁਣ ਉਹਨਾਂ ਨੂੰ ਕਿਹਾ ਮੈਨੂੰ ਫੁਟੇਜ ਇੱਕ ਦੀ ਪੇਸ਼ ਕਰੋ, ਉਹ 'ਚ ਕਢਾ ਕੇ ਅਸੀਂ ਸਾਰਾ ਵੇਖੀਏ ਵੀ ਬੰਦੇ ਦੀ ਸ਼ਨਾਖਤ ਕਰੀਏ, ਬੰਦੇ ਕੌਣ ਹੋ ਸਕਦੇ ਆ।